ਲੈ, ਸਾਰਾ ਕੰਮ ਕਰਕੇ ਨਾ ਛੇਤੀ ਜਾਵਾਂ, ਨਹੀਂ ਫਿਰ ਸਾਰੀਆਂ ਕੁੜੀਆਂ ਆ ਜਾਣਗੀਆਂ।
ਹੈਪੀ ਉਹ ਪੁੱਤ, ਤੂੰ ਕਿਉਂ ਅੱਗ ਮਚਾਈ ਜਾਨੀ ਆ? ਤੂੰ ਨਾ, ਤੈਨੂੰ ਕਿਹਨੇ ਕਿਹਾ ਮੇਰੀ ਕੁੜੀ ਦੇ ਕੱਪੜੇ ਪਾਉਣ ਨੂੰ? ਹੈ, ਖੜੀ ਹੋ, ਕਿਹਨੇ ਕਿਹਾ ਤੈਨੂੰ?
ਮੰਮੀ, ਮੈਂ ਹੈਪੀ ਦੀਦੀ ਤੋਂ ਪੁੱਛ ਕੇ ਹੀ ਪਾਏ ਨੇ।
ਹੈਪੀ ਦੀਦੀ ਤੋਂ ਪੁੱਛ ਕੇ ਪਾਏ ਨੇ? ਹੈਪੀ, ਹੈਪੀ ਪੁੱਤ, ਮੈਨੂੰ ਆਈ ਨਹੀਂ ਸਮਝ ਆਉਂਦੀ ਕਲਮੂਹੀਏ, ਤੂੰ ਹਰੇਕ ਚੀਜ਼ ਚੱਕ ਕੇ ਉਹਦੀ ਘਸੋੜ ਲੈਨੀ ਆ। ਆ ਬੂਟ ਵੀ ਮੈਨੂੰ ਲੱਗਦੇ ਉਹਦੇ ਪਾਈ ਫਿਰਦੀ ਆ।
ਹਾਂਜੀ ਮੰਮੀ।
ਆਹ ਕੱਪੜੇ ਤੈਨੂੰ ਪੁੱਛ ਕੇ ਪਾਏ ਨੇ?
ਹਾਂ ਮੰਮੀ, ਮੈਂ ਹੀ ਦਿੱਤੇ ਨੇ, ਕੀ ਗੱਲ ਹੋ ਗਈ?
ਤੂੰ ਕਾਹਤੋਂ ਦਿੱਤੇ ਨੇ ਇਹਨੂੰ?
ਓਹੋ ਮੰਮੀ, ਇਹ ਕਹਿੰਦੀ ਮੈਂ ਨਾ ਕੁੜੀ ਦੇ ਜਨਮ ਦਿਨ ਤੇ ਜਾਣਾ, ਕਹਿੰਦੀ ਮੈਨੂੰ ਕੋਈ ਸੋਹਣਾ ਜਿਹਾ ਸੂਟ ਦੇ ਦੇ, ਮੈਨੂੰ ਆਹ ਸਹੀ ਜਿਹਾ ਲੱਗਿਆ।
ਨਾ ਇਹਨੂੰ ਤਾਂ ਚੱਲ ਕਹਿਣਾ ਨੇ ਕਹਿਤਾ ਵੀ ਤੂੰ ਤਾਂ ਲਿਹਾਜ਼ ਕਰ ਲੈਂਦੀ। ਪੁੱਤ ਹੈਪੀ, ਕੀ ਪਤਾ ਇਹਨੂੰ ਕਹੀ ਜੀ ਬਿਮਾਰੀ ਹੋਊਗੀ ਹੈ। ਕਰਮੀ ਨੇ ਜਨਮ ਲੈਣ ਵੇਲੇ ਮਾਂ ਨੂੰ ਖਾ ਗਈ, ਇਹ ਹੁਣ ਗਾਹਾਂ ਗਾਹਾਂ ਪਤਾ ਨਹੀਂ ਕੀ ਕਾਰੇ ਕਰੂਗੀ।
ਓਹੋ ਮੰਮੀ, ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ, ਨਾਲੇ ਫਿਰ ਕਿੱਡੀ ਕੁ ਗੱਲ ਆ, ਇਹ ਵੀ ਤਾਂ ਮੇਰੀ ਭੈਣ ਹੀ ਆ।
ਰਹਿਣ ਦੇ ਕਰ, ਬਗਾਨੇ ਕਦੇ ਆਪਦੇ ਨਹੀਂ ਬਣੇ ਹੈਗੇ। ਕੋਈ ਭੈਣ ਭੂਣ ਨਹੀਂ ਹੈਗੀ। ਐਦੂ ਮੁੜ ਕੇ ਕੋਈ ਕੱਪੜਾ ਨਹੀਂ ਦੇਣਾ। ਚੱਲ ਦੇ ਤਾਂ ਦਿੱਤੇ ਇਹ ਦੁਸ਼ਟੀ ਨੂੰ, ਹੁਣ ਐਦੂ ਮੁੜ ਕੇ ਇਹ ਪਾਈ ਨਾ, ਕਿਸੇ ਨੂੰ ਦਾਨ ਕਰ ਦਿਆਂਗੇ।
ਮੰਮੀ, ਕੀ ਕਹੀ ਜਾਂਦੇ ਹੋ ਤੁਸੀਂ?
ਤੈਨੂੰ ਮਾੜਾ ਕਹਿਨੀ ਆ ਕੁਛ?
ਜੋਤ, ਚੱਲ ਕੋਈ ਗੱਲ ਨਹੀਂ, ਤੈਨੂੰ ਮੰਮੀ ਦਾ ਪਤਾ ਤਾਂ ਹੈਗਾ, ਮੰਮੀ ਦੇ ਮਨ 'ਚ ਕੁਛ ਨਹੀਂ ਹੈਗਾ, ਮੰਮੀ ਵੈਸੇ ਹੀ ਬੋਲਦੀ ਰਹਿੰਦੀ ਆ। ਤੂੰ ਐ ਕਰ, ਆ ਰੋਟੀਆਂ ਮੈਂ ਲਾ ਲੂੰਗੀ, ਤੂੰ ਜਾ ਕੇ ਵਗ ਜਾ ਜਿੱਥੇ ਜਾਣਾ।
ਕਿਤੇ ਨਹੀਂ ਜਾਣਾ ਹੈਗਾ। ਕਿੱਥੇ ਜਾਣਾ ਤੈਂ?
ਮੰਮੀ, ਮੇਰੀ ਸਹੇਲੀ ਦਾ ਜਨਮ ਦਿਨ ਆ, ਮੈਂ ਉੱਥੇ ਜਾਣਾ।
ਲਾ ਜਾਣਾ ਇਹਨੇ ਸਹੇਲੀ ਦੇ ਜਨਮ ਦਿਨ ਤੇ। ਚੁੱਪ ਕਰਕੇ ਕੰਮ ਕਰ, ਰੋਟੀਆਂ ਪਕਾ, ਘਰੇ ਬਥੇਰੇ ਕੰਮ ਨੇਗੇ।
ਆ ਮੰਮੀ, ਵਗ ਜਾਂਦੇ ਫਿਰ ਕੀ ਹੋ ਗਿਆ, ਕਿਹੜਾ ਕਿਤੇ ਜਾਂਦੀ ਆ? ਹੁਣ ਤੁਹਾਨੂੰ ਪਤਾ ਮੈਂ ਤਾਂ ਡੇਲੀ ਘੁੰਮਦੀ ਰਹਿੰਦੀ ਆ।
ਤੂੰ ਚੁੱਪ ਕਰ ਜਾ, ਇਹਨੂੰ ਨਾ ਸਿਰ ਤੇ ਚੜਾ, ਨਾ ਸਿਰ ਤੇ ਚੜਾ। ਇਹ ਚਾਂਬਲੀ ਹੋਈ ਪਤਾ ਨਹੀਂ ਕੀ ਕੀ ਕਾਰੇ ਕਰੂਗੀ। ਤਾਂ ਹੀ ਆ ਮੈਂ ਵੀ ਕਾ ਆ ਕਾਹਤੋਂ ਕੱਢੀਆਂ ਨੇ ਇਹਨੇ ਜਟਾਂ ਜੀਆਂ, ਤਾਂ ਹੀ ਟੌਰ ਕੱਢੀ ਫਿਰਦੀ ਐ। ਕੋਈ ਨਾ, ਤੋਰਦੀ ਆਂ ਮੈਂ ਤੈਨੂੰ, ਕਿਤੇ ਨਹੀਂ ਜਾਣਾ। ਇਹਨਾਂ ਨੂੰ ਆਏ ਰੱਖਿਆ ਕਰ।
ਓਹੋ ਮੰਮੀ, ਹੁਣ ਛੱਡ ਵੀ ਦੇ, ਤੂੰ ਵੀ ਨਾ ਮਗਰੀ ਪੈ ਜਾਨੀ ਆ।
ਹਾਂ।
ਜਾ ਜੋਤ, ਤੂੰ ਚੱਲ ਜਾ, ਮੈਂ ਰੋਟੀਆਂ ਲਾ ਲਾਂਗੀ। ਮੰਮੀ, ਮੈਨੂੰ ਵੀ ਸਿਖਾ ਦੇ ਚੁੱਲ੍ਹੇ ਤੇ ਰੋਟੀਆਂ, ਮੈਨੂੰ ਤਾਂ ਆਪ ਨਹੀਂ ਲਾਉਣੀਆਂ ਆਉਂਦੀਆਂ ਹੈਗੀਆਂ।
ਮੈਂ ਹੈਗੀ ਆ ਪਕਾਉਣ ਵਾਲੀ, ਮਰ ਨਹੀਂ ਗਈ। ਜਿੱਦੇ ਮੈਂ ਮਰ ਗਈ ਉਦੋਂ ਸਿੱਖ ਲਈ ਜਾ ਆਪਦੇ ਪੜਾ।
ਮੰਮੀ, ਐਂ ਕਾਹਤੋਂ ਬੋਲਦੀ ਹੁੰਨੀ ਆ? ਮੈਂ ਚਾਰ ਦਿਨ ਘਰੇ ਆਉਣੀ ਆ ਰਹਿਣ ਵਾਸਤੇ, ਤੁਸੀਂ ਲੜੀ ਜਾਂਦੇ ਰਹਿੰਦੇ ਹੋ।
ਪੁੱਤ, ਤੂੰ ਵਿੱਚ ਨਾ ਬੋਲਿਆ ਕਰ।
ਨੀ ਬਗਾਨੇ ਪਾਲਣੇ ਬਹੁਤ ਔਖੇ ਨੇ। ਨਾਲੇ ਤਾਂ ਮੈਂ ਇਹਨੂੰ ਖਵਾਉਣੀ ਆ ਅੰਨ ਹੈ, ਨਾਲੇ ਚੰਗੇ ਚੰਗੇ ਰੇ ਭਾਲਦੀ ਆ ਇਹ ਕੱਪੜੇ। ਇਹਨਾਂ ਨੇ ਦੋਨੇ ਭੈਣ ਭਾਈਆਂ ਨੇ ਲਹੂ ਪੀਤਾ ਹੋਇਆ ਮੇਰਾ। ਤੂੰ ਚੁੱਪ ਰਹਿ, ਤੂੰ ਵਿੱਚ ਨਾ ਬੋਲਿਆ ਕਰ। ਜੇ ਇਹਨੂੰ ਇੰਨਾ ਕੁ ਚੰਡ ਕੇ ਰੱਖੂ ਤਾਂ ਠੀਕ ਰਹੂ, ਨਹੀਂ ਤਾਂ ਸਿਰ 'ਚ ਨੱਚੂਗੀ।
ਚੱਲ ਠੀਕ ਆ ਮੰਮੀ, ਮੈਂ ਤਾਂ ਤਿਆਰੀ ਕਰਦੀ ਆ, ਮੈਂ ਪਰਸੋਂ ਚੌਥੇ ਨੂੰ ਜਾਣਾ, ਨਾਲੇ ਮੈਨੂੰ ਪਿੰਨੀਆਂ ਬਣਾ ਕੇ ਦੇ ਦੀ।
ਆਹ, ਮੈਂ ਅੱਜੇ ਬਣਾਉਣੀ ਆ ਪੁੱਤ ਪਿੰਨੀਆਂ।
ਚੱਲ ਠੀਕ।
ਕਿੱਥੇ ਮਰ ਗਈ? ਮੈਂ ਪੁੱਛਦੀ ਆ ਇਹਨੂੰ।
ਤੂੰ ਕਿਉਂ ਸਾਨੂੰ ਛੱਡ ਕੇ ਗਈ ਇੱਥੇ ਦੋਨੇ ਭੈਣ ਭਰਾਵਾਂ ਨੂੰ ਠੋਕਰਾਂ ਖਾਣ ਵਾਸਤੇ? ਤੈਨੂੰ ਪਤਾ ਵਾ, ਤੂੰ ਨਾ ਮੇਰੀਆਂ ਦੋ ਗੁੱਤਾਂ ਕਰਕੇ ਰੱਖਦੀ ਹੁੰਦੀ ਸੀ ਤੇ ਅੱਜ ਤੇਰੀ ਧੀ ਸਿੱਧਾ ਸਿਰ ਵਾਹੁਣ ਤੋਂ ਵੀ। ਤੂੰ ਕਿਉਂ ਕੀਤਾ ਮਾਂ ਸਾਡੇ ਨਾਲ? ਸਾਨੂੰ ਨਾਲ ਹੀ ਲੈ ਜਾਂਦੀ।
ਨਾ ਕੀ ਗੱਲ ਆ? ਕੀ ਹੋਏਗਾ? ਮਰ ਗਿਆ ਕੋਈ? ਪੱਲੀ ਵਿਛਾ ਲੈ ਫਿਰ, ਪੱਲੀ ਤੇ ਬੈਠ ਕੇ ਕੀਰਨੇ ਪਾ ਲੈ, ਜੇ ਤੈਨੂੰ ਸ਼ਾਂਤੀ ਆ ਜੇ ਮਾੜੀ ਮੋਟੀ। ਕਰਦੀ ਕੀ ਲੱਛਣ ਹੈ? ਨਾ ਕਿਹਾ ਤੈਨੂੰ ਕੀ ਹੈ? ਕਿਸੇ ਨੇ ਕਿਹਾ ਕੁਛ? ਆ ਕੇ ਡੁਸਕਣ ਲੱਗ ਜਾਂਦੀ ਹੈ। ਮਾੜੇ ਜਿਹੇ ਕੰਮ ਨੂੰ ਕਹਿ ਦੇ, ਅੱਗ ਲੱਗ ਜਾਂਦੀ ਹੈ ਇਹਨੂੰ। ਪਟਮੇਲੀ ਨਾ ਹੋਵੇ ਕਿਸੇ ਥਾਂ ਦੀ।
ਮੰਮੀ, ਮੈਂ ਕੀਤਾ ਵੀ ਕੀ ਆ? ਸਿਰਫ ਮੈਂ ਹੈਪੀ ਦੀਦੀ ਦਾ ਸੂਟ ਹੀ ਪਾਇਆ, ਉਹ ਵੀ ਉਹਨਾਂ ਤੋਂ ਪੁੱਛ ਕੇ, ਉਹ ਵੀ ਤਾਂ ਪਾ ਲਿਆ ਵੀ ਮੈਂ ਆਪਣੀ ਸਹੇਲੀ ਦੇ ਜਨਮ ਦਿਨ ਤੇ ਜਾਣਾ ਸੀਗਾ।
ਤੂੰ ਜਾਣਾ ਜਾਣ ਦੇਣਾ ਕਿ ਤੈਨੂੰ ਤੋਰਾ ਤੋਰਾ ਤੇ ਹੈ। ਇਹ ਵੱਧ ਕੇ ਕੋਠੇ ਜਿੱਡੀ ਹੋ ਰਹੀ ਹੈ, ਤੈਨੂੰ ਅਕਲ ਭੋਰਾ ਨਹੀਂ ਹੈਗੀ। ਤੈਨੂੰ ਕਿਹਾ ਵੀ ਕੁਮਾਰੇ ਧੀ ਪੁੱਤਾਂ ਦੇ ਇਹੋ ਜਿਹੇ ਕੱਪੜੇ ਨਹੀਂ ਚੰਗੇ ਲੱਗਦੇ। ਉਹ ਤਾਂ ਜਵਾਕੜੀ ਪੜ੍ਹਦੀ ਆ ਬਾਹਰ, ਹੁਣ ਤਾਂ ਮੈਂ ਤਾਂ ਸਮਾ ਕੇ ਦੇ ਦਿੰਦੀ ਆ, ਤੈਂ ਕਿੱਧਰ ਨਿਕਲਣਾ ਹੈ? ਜੇ ਤੇਰੇ ਆਹੀ ਲੱਛਣ ਰਹੇ ਨਾ, ਤੂੰ ਕਾਲਾ ਕਰ ਦੇਂਗੀ। ਮਾੜੀ ਕਿਸਮਤ ਮੇਰੀ ਜਿਹੜੀ ਮੇਰੇ ਪੱਲੇ ਪੈ ਗਈ। ਰੋਟੀਆਂ ਫੂਕ ਦੇ, ਚਾਰ ਪਕਾ ਦੇ, ਆ ਕੇ ਲੱਗੀ ਨੇ ਡੁਸਕਣ। ਆ ਚੁੱਲ੍ਹੇ ਤੇ ਲਾ ਦੂੰ ਮੈਂ ਫੋਟੋ ਜੀ ਚੱਕ ਕੇ ਬਈ ਨਹੀਂ ਤੀਜੇ ਦਿਨ। ਹੋਰ ਕੋਈ ਕੰਮ ਨਹੀਂ ਇਹਨੂੰ ਰੋਣ ਤੋਂ ਬਿਨਾ। ਭੈੜੀ ਸ਼ਕਲ ਵਾਲੀ, ਚੱਲ ਤਿੰਨ ਮਰੇ ਖਿੱਚ ਕੇ ਧੌਣ ਚ। ਕਿੱਥੋਂ ਮੇਰੀ ਮਾੜੀ ਕਿਸਮਤ ਹੈ, ਚੰਦਰੀ ਦੇ ਪੱਲੇ ਕਿੱਥੋਂ ਪੈ ਗਏ ਇਹ। ਰੱਬਾ, ਕਿਤੇ ਹੋਰ ਕੋਈ ਮੇਰਾ ਸੰਜੋਗ ਲਿਖਣ ਨੂੰ ਥਾਂ ਨਹੀਂ ਸੀ, ਇਸੇ ਘਰ 'ਚ ਸੰਜੋਗ ਲਿਖਣਾ ਸੀ। ਬਿਮਾਰੀ ਪੈਣੇ ਨੂੰ ਨਾਲੇ ਤਾਂ ਖਵਾਓ ਪਿਓ ਫਰੀ ਦਾ, ਨਾਲੇ ਇਹਨਾਂ ਦੇ ਨਖਰੇ ਝੱਲੋ। ਪਾਉਣ ਨੂੰ ਜੀ ਕਰਦਾ ਇਹਦਾ ਨਿੱਤ ਨਵੇਂ ਸੂਟ ਜਾਣਾ ਦੀ ਨੇ ਜਨਮ ਦਿਨ ਤੇ। ਮੇਰਾ ਤਾਂ ਜੀ ਕਰਦਾ ਨਾ ਇਹਦਾ ਗਲ ਜਿਹਾ ਦੱਬ ਦਿਆਂ ਪਰੇ, ਸਿਆਪਾ ਮੁੱਕੇ।
ਪਰ ਨਾ, ਆ ਲੋਕ ਹਜੇ ਮਾੜੀ ਕਹਿਣਗੇ, ਮਤੇਰ ਮਾਂ ਸੀ, ਮਤੇਰ ਮਾਂ ਨੇ ਕੁਛ ਸਿਖਾਇਆ ਨਹੀਂ। ਜੇ ਮਤੇਰ ਮਾਂ ਸਿਖਾਉਂਦੀ ਐ ਜੈ ਵੱਡੀ, ਤਾਂ ਲੋਕਾਂ ਤੋਂ ਉਹੀ ਗੱਲ ਹੈ ਸੁਣਨ ਨੂੰ ਮਿਲਦਾ। ਹੁਣ ਜੇ ਘੂਰ ਕੇ ਲਾਉਣੀ ਆ ਚੁੱਲ੍ਹੇ ਕੋਲੇ, ਭਾਈ ਕੰਮ ਸਿੱਖ ਲੈ, ਫਿਰ ਉੱਚੀ ਉੱਚੀ ਬੋਲਦੀ ਆ ਲੋਕਾਂ ਨੂੰ ਸੁਣਾਉਣ ਦੀ ਮਾਰੀ, ਵੀ ਲੋਕ ਕਹਿਣ ਵੀ ਇਹਦੀ ਮਾਂ ਮਤੇਰ ਹੈ, ਤਾਂ ਗਾਲਾਂ ਪੈਂਦੀਆਂ ਨੇ। ਐਂ ਤਾਂ ਕੋਈ ਨਹੀਂ ਜਾਣਦਾ ਵੀ ਇਹਨੂੰ ਕੋਈ ਕਾਨ ਬਣੇ ਦਾ ਕੰਮ ਸਿਖਾਉਣੀ ਆ। ਹਾਏ ਹਾਏ, ਸਿਰ ਦੁਖਣ ਲਾਤਾ। ਪਹਿਲਾਂ ਹੀ ਮੇਰਾ ਤਾਂ ਬੀਪੀ ਵਧਿਆ ਪਿਆ, ਇਹਨੇ ਹੋਰ ਵਧਾਤਾ। ਪਤਾ ਨਹੀਂ ਕਦੋਂ ਮਰੂਗੀ ਕੰਜਰੀ। ਉਹਦੀ ਨਾ ਮਰ ਗਈ, ਨਾਲੇ ਨਾਲੇ ਇਹਨੂੰ ਲੈ ਜਾਂਦੀ, ਵੱਡਾ ਮੋਹ ਸੀ ਇਹਦੇ ਨਾਲ। ਸਾਰਾ ਦਿਨ ਚੱਕ ਕੇ ਫੋਟੋ ਜੀ ਆ ਜੀ, ਬਸ ਆਹ ਜਾਣਦੀ ਆ, ਹੋਰ ਕੁਛ ਨਹੀਂ ਜਾਣਦੀ। ਛੱਡ ਪਰੇ ਮਨਾ, ਕੀ ਇਹਨਾਂ ਨਾਲ ਪਕਾਈ ਮਾਰਨਾ। ਸੋਈ ਇਹਨਾਂ ਨਾਲ ਪਕਾਈ ਮਾਰਨੀ, ਸੋਈ ਕੰਧ ਨਾਲ ਪਕਾਈ ਮਾਰਨੀ।
ਮੰਮੀ।
ਹਾਂ।
ਦੇਖੀ, ਆਹ ਸੂਟ ਮੈਂ ਆਰਡਰ ਕਰਤਾ, ਕਿੰਨਾ ਸੋਹਣਾ।
ਰਹਿਣ ਦੇ, ਤੂੰ ਆਰਡਰ ਕਰੇ ਨਾ, ਜਦੋਂ ਫੜਾਉਣੇ ਤਾਂ ਤਾਂ ਚੱਕ ਕੇ ਉਹਨੂੰ ਨੇ, ਨਾਲੇ ਮੇਰੇ ਪੈਸੇ ਲਵਾਈ ਜਾਊਗੀ, ਨਾਲੇ ਪਾਉਂਦੀ ਨਹੀਂ ਚੱਜ ਨਾਲ ਚਾਰ ਦਿਨ।
ਉਹੀ ਗੱਲਾਂ ਮੰਮੀ। ਮੰਮੀ, ਇੰਨੇ ਦਾ ਘਸਾਤਾ ਸੂਟ ਉਹ ਮੈਂ, ਨਾਲੇ ਵਿਚਾਰੀ ਨੇ ਮੈਥੋਂ ਮੰਗ ਲਿਆ, ਨਾਲੇ ਵੈਸੇ ਵੀ ਮੈਨੂੰ ਪਸੰਦ ਨਹੀਂ ਹੈਗਾ ਸੀ ਉਹ ਰੰਗ, ਤੁਸੀਂ ਆਪਦੀ ਮਰਜ਼ੀ ਨਾਲ ਲੈ ਕੇ ਆਏ ਸੀ, ਮੈਂ ਤਾਂ ਕਰਕੇ ਫੜਾਤਾ।
ਨਾ ਉਹ ਵਿਚਾਰੀ ਤੇ ਕੱਲ ਨੂੰ ਤੇਰੀ ਜਾਨ ਮੰਗੂਗੀ।
ਲੈ ਮੈਂ ਪਾਗਲ ਆਂ, ਆਪਦੀ ਜਾਨ ਦੂੰਗੀ ਉਹਦੇ ਪਿੱਛੇ?
ਤੂੰ ਤਾਂ ਹੈ ਹੀ ਪਾਗਲ ਐ, ਤੈਨੂੰ ਸਿਆਣੀ ਕਿਹੜਾ ਕੰਜਰ ਕਹਿੰਦਾ ਹੈ?
ਹਮ, ਕਰ ਲੈਂਦੇ ਮੰਮੀ ਆਰਡਰ ਸੂਟ, ਐ ਕਦੋਂ ਕਰਦੀ ਆ?
ਕਰ ਲੈ, ਕਰ ਲੈ, ਆਰਡਰ ਕਰ ਲੈ।
ਮੈਨੂੰ ਪਤਾ ਸੀ ਮੰਮੀ ਮੈਨੂੰ ਕਦੇ ਜਵਾਬ ਦੇ ਹੀ ਨਹੀਂ ਸਕਦੀ।
ਪੁੱਤ, ਮੈਂ ਤੈਨੂੰ ਜਵਾਬ ਨਹੀਂ ਦਿੰਦੀ, ਤੂੰ ਮੇਰੇ ਕੱਲੀ ਕੱਲੀ ਧੀ ਐ। ਮੈਂ ਪਰ ਤੈਨੂੰ ਇਹ ਗੱਲ ਕਹਿਣੀ ਆ ਵੀ ਉਹ ਇੱਕ ਤਾਂ ਉਹਨੂੰ ਚੀਜ਼ ਨਾ ਆਪਦੀ ਦਿਆ ਕਰ। ਜਦੋਂ ਜੀ ਕਰਦਾ ਤੇਰੀ ਚੁੰਨੀ ਚੱਕ ਕੇ ਖੜ ਜਾਂਦੀ ਹੈ, ਜਦੋਂ ਜੀ ਕਰਦਾ ਤੇਰੇ ਬੂਟ ਪਾ ਲੈਂਦੀ ਹੈ। ਤੇ ਅੱਜ ਲੈ ਜਮੀ ਹੱਦ ਕਰਤੀ, ਉਹਨੇ ਸੂਟ ਵੀ ਪਾ ਲਿਆ। ਤੂੰ ਉਹਨਾਂ ਨੂੰ ਕੋਈ ਚੀਜ਼ ਨਾ ਦਿਆ ਕਰੇ, ਚਾਂਬਲ ਜੂਗੀ, ਫਿਰ ਇਹਦਾ ਜੀ ਕਰੂ, ਫਿਰ ਇਹ ਭਾਲੂਗੀ ਨਵੇਂ ਨੋਕੇ, ਕਿੱਥੋਂ ਦਊਂਗੀ ਮੈਂ ਇਹਨੂੰ?
ਗੱਲ ਤਾਂ ਤੇਰੀ ਇਹ ਵੀ ਸਹੀ ਹੈ ਮੰਮੀ, ਫਿਰ ਆਪਣਾ ਵਾਧੂ ਦਾ ਖਰਚਾ ਬਚੂਗਾ।
ਫਿਰ ਆਹ ਤਾਂ ਤੂੰ ਕੋਈ ਨਹੀਂ ਸੋਚਦੀ, ਹਜੇ ਤੂੰ ਮੈਨੂੰ ਕਹਿ ਦਿੰਨੀ ਆ।
ਚੱਲ ਕੋਈ ਨਾ ਮੰਮੀ, ਚਲ ਇਸ ਵਾਰ ਗਲਤੀ ਹੋ ਗਈ, ਅੱਗੇ ਤੋਂ ਨਹੀਂ ਦਿੰਦੀ।
ਅੱਛਾ ਚੱਲ ਕੋਈ ਨਾ, ਮੈਂ ਤੈਨੂੰ ਅੱਗੇ ਵਾਸਤੇ ਸਮਝਾਉਣੀ ਆ। ਜੇ ਹੁਣ ਇਹਨੂੰ ਸੂਟਾਂ ਦਾ ਅਹ, ਪੈ ਗਿਆ ਢਵਾ ਨਵੇਂ ਨਵੇਂ ਪਾਉਣ ਦਾ, ਕੱਲ ਨੂੰ ਇਹ ਨਵੀਆਂ ਚੀਜ਼ਾਂ ਹੋਰ ਮੰਗੂ ਤੇਰੀਆਂ ਰੀਸਾਂ ਕਰਕੇ, ਕਦੇ ਮੈਨੂੰ ਪਰਸ ਲਿਆ ਦੇ, ਕਦੇ ਮੈਨੂੰ ਆਹ ਚੀਜ਼ ਲਿਆ ਦੇ। ਇਹ ਉਵੇਂ ਬਣਨ ਸਾਂਭਰਨ ਲੱਗ ਗਈ ਤਾਂ ਇਹਨੂੰ ਅਕਲ ਆ ਜੂਗੀ ਜੱਗ ਜਹਾਨ ਦੀ।
ਸਹੀ ਗੱਲ ਆ ਮੰਮੀ।
ਆਹੋ।
ਆਹ ਤਾਂ ਗੱਲ ਮੇਰੇ ਦਿਮਾਗ ਨੇ ਸੋਚੀ ਨਹੀਂ ਹੈਗੀ ਵੀ ਜੇ ਮੇਰੀਆਂ ਰੀਸਾਂ ਕਰਨ ਲੱਗ ਗਈ, ਬਸ ਫਿਰ ਫਿਰ ਤਾਂ ਮੈਂ ਕੁਛ ਵੀ ਨਹੀਂ ਰਹਿਣਾ।
ਫਿਰ ਕੀ ਰਹਿਣਾ ਗਾ? ਫਿਰ ਬਰਾਬਰ ਉਹੀ ਗੱਲ ਹੈ, ਜਿਹੜਾ ਤੈਨੂੰ ਪੰਜ ਹਜ਼ਾਰ ਦਾ ਲਿਆ ਕੇ ਦਿੰਦੇ ਆ, ਫਿਰ ਤਾਂ ਭਾਈ ਪੰਜ ਹਜ਼ਾਰ ਚ ਦੋ ਆਇਆ ਕਰਨਗੇ।
ਉਹ ਹੈਲੋ ਮੰਮੀ, ਤੂੰ ਮੇਰੀ ਮੰਮੀ ਆ ਨਾ ਕਿ ਉਹਦੀ।
ਫਿਰ ਇਹ ਗੱਲਾਂ ਮੈਂ ਤੈਨੂੰ ਸਮਝਾਉਣੀ ਆ ਵੀ ਤੂੰ ਸਮਝ ਇਹ ਗੱਲਾਂ।
ਚੱਲ ਠੀਕ ਆ ਮਾਤਾ, ਗਲਤੀ ਹੋ ਗਈ ਮੇਰੇ ਤੋਂ, ਸਮਝ ਆ ਗਈ ਹੁਣ ਮੈਨੂੰ।
ਚੱਲ ਠੀਕ ਹੈ, ਤੈਨੂੰ ਜੇ ਸਮਝ ਆ ਗਈ ਤਾਂ ਸ਼ੁਕਰ ਹੈ। ਤੇ ਉਹ ਨਾ ਜੇ ਉਹਨੂੰ ਪਤਾ ਲੱਗ ਗਿਆ ਸੰਦੀਪ ਨੂੰ, ਤਾਂ ਨਾਲ ਉਹ ਸੰਦੀਪ ਨੂੰ ਐ ਹੋਊਗਾ ਮੇਰੀ ਭੈਣ ਨੂੰ ਠਿੱਠ ਕਰਦੀ ਆ। ਹਜੇ ਤਾਂ ਇੰਨਾ ਸ਼ੁਕਰ ਹੈ ਵੀ ਉਹਦੇ ਕੋਲੇ ਕੋਈ ਗੱਲ ਦੱਸਦੀ ਨਹੀਂ ਹੈਗੀ।
ਹੈਗਾ ਕਿੱਥੇ ਆ ਉਹ ਵੈਸੇ?
ਇੱਧਰ ਹੀ ਨਿਕਲਿਆ ਹੋਊਗਾ ਕਿਸੇ ਪਾਸੇ, ਮੈਂ ਤਾਂ ਪੁੱਛਿਆ ਨਹੀਂ। ਅੱਜ ਤਾਂ ਮੇਰੇ ਨਾ ਤੜਕੀ ਤਣ ਮਣ ਨੂੰ ਅੱਗ ਲੱਗ ਗਈ।
ਤੂੰ ਵੀ ਨਾ ਮੰਮੀ ਖੁੱਲ੍ਹ ਦੇ ਰੱਖੀ ਐ ਇਹਨੂੰ ਮੁੰਡੇ ਜਿਹੇ ਨੂੰ, ਸਾਰਾ ਦਿਨ ਬਾਹਰ ਫਿਰਦਾ ਰਹਿੰਦਾ, ਮਾੜਾ ਮੋਟਾ ਇਹਨੂੰ ਸਮਝਾਇਆ ਕਰ ਭਈ।
ਕੀ ਸਮਝਾਵਾਂ, ਸਮਝਾਈ ਪਿਆ ਇਹਨਾਂ ਨੂੰ, ਸਮਝਾਉਂਦੇ ਸਮਝਾਉਂਦੀ ਇੱਕ ਦਿਨ ਮੈਂ ਤੁਰ ਜੂੰਗੀ ਆ ਜੱਗ ਤੋਂ, ਇਹਨਾਂ ਨੂੰ ਨਹੀਂ ਅਕਲ ਆਉਂਦੀ ਹੈਗੀ।
ਨਾ ਬਈ ਮੰਮੀ, ਐਂ ਜੇ ਨਾ ਕਿਹਾ ਕਰ, ਮੇਰੀ ਕੱਲੀ ਕੱਲੀ ਤਾਂ ਮੰਮੀ ਆ। ਜੇ ਤੈਨੂੰ ਕੁਛ ਹੋਗਾ ਫਿਰ ਮੇਰਾ ਕੀ ਬਣੂ? ਮੇਰਾ ਵੀ ਉਹਨਾਂ ਵਾਲਾ ਹਾਲ ਕਰ ਦੇਣਾ ਉਹਨਾਂ ਨੇ ਫਿਰ।
ਜੇ ਤੂੰ ਚਾਹੁੰਦੀ ਹੈ ਨਾ ਵੀ ਮੈਂ ਠੀਕ ਠਾਕ ਰਹਾਂ, ਤੇਰੀਆਂ ਅੱਖਾਂ ਸਾਹਮਣੇ ਰਹਾਂ, ਤਾਂ ਆਪਦੀ ਚੀਜ਼ ਨਾ ਉਹਨੂੰ ਦਿਆ ਕਰ। ਜਿੱਤੇ ਤੂੰ ਉਹ ਚੀਜ਼ ਦੇ ਦਿੰਦੀ ਆ, ਉਹ ਪਾ ਲੈਂਦੀ ਹੈ, ਮੇਰਾ ਤਾਂ ਕਾਲਜਾ ਮੱਚ ਜਾਂਦਾ ਭਾਈ।
ਚੱਲ ਨਹੀਂ ਦਿੰਦੀ ਮੇਰੀ ਮਾਂ, ਹੁਣ ਗੱਲ ਛੱਡ ਦੇ।
ਚੰਗਾ, ਛੱਡਤੀ ਗੱਲ। ਤੇ ਤੂੰ ਐਂ ਕਰ ਹੁਣ, ਕੇਸੀ ਗੁਸੀ ਨਾ ਲੈ, ਅੱਜ ਮੈਂ ਤੇਰੇ ਤੇਲ ਤੂਲ ਚ ਸਦਿਆਂ ਦੇਖ ਲੈ ਕਿਵੇਂ ਖੁਸ਼ਕੀ ਪਈ ਪੈਣ ਨੂੰ, ਕਿੰਨੇ ਦਿਨ ਹੋ ਗਏ।
ਹੂੰ। ਆ ਮੰਮੀ ਨਹੀਂ, ਤੇਲ ਨਹੀਂ ਮੈਂ ਲਾਉਂਦੀ ਹੈਗੀ, ਮੈਂ ਤਾਂ ਹੁਣ ਤਾਂ ਵਾਲ ਕਟਾ ਕੇ ਆਈ ਆ ਮੈਂ।
ਵਾਲ ਤਾਂ ਕਟਾ ਕੇ ਆਈ ਐ, ਤੇਲ ਤਾਂ ਚਸਾ ਲੈ ਪਹਿਲਾਂ, ਫਿਰ ਨਾ ਲਈ ਕੇਸੀ।
ਉਹ ਮੰਮੀ, ਰਿਬੌਂਡਿੰਗ ਕਰਾਈ ਹੈ ਮੇਰੇ ਵਾਲਾਂ ਤੇ, ਤੇਲ ਥੋੜੀ ਲਾਉਂਦੇ ਹੁੰਦੇ ਆ।
ਕਿਵੇਂ ਤੇਲ ਨੂੰ ਕੀ ਹੁੰਦਾ?
ਉਹ ਮਾਤਾ ਤੈਨੂੰ ਕਿਹੜਾ ਸਮਝਾਵੇ, ਜਾਂ ਜਾ ਕੇ ਮੇਰੇ ਵਾਸਤੇ ਕੌਫੀ ਬਣਾ ਕੇ ਲੈ ਕੇ ਆ। ਨਹੀਂ ਉਹਨੂੰ ਕਹਿ ਦੇ ਬਣਾ ਦੇ। ਮੈਂ ਸੂਟ ਦਾ ਰੰਗ ਦੇ।
ਉਹਨੂੰ ਮੱਚੀ ਬੂਥੜੀ ਨਾ ਬਣਾਊਗੀ ਉਹ, ਮੈਂ ਆਪੇ ਬਣਾ ਦਿੰਨੀ ਆ।
ਚੱਲ ਬਣਾ ਕੇ ਲਿਆ।
ਚੰਗਾ।
ਵੈਸੇ ਮੰਮੀ ਦੀ ਗੱਲ ਤਾਂ ਸਹੀ ਹੈ ਯਾਰ, ਜੇ ਉਹ ਮੇਰੀ ਬਰਾਬਰੀ ਕਰਨ ਲੱਗ ਗਈ ਫਿਰ ਮੰਮੀ ਵਾਲੀ ਗੱਲ ਤਾਂ ਸੱਚ ਹੋ ਜਾਊਗੀ। ਜਿੱਥੇ ਮੈਂ ਪੰਜ ਹਜ਼ਾਰ ਵਾਲਾ ਸੂਟ ਲੈਂਦੀ ਆ, ਉੱਥੇ ਮੈਨੂੰ ਪੱਚੀ ਸੌ ਵਾਲਾ ਮਿਲਿਆ ਕਰੂਗਾ। ਗੱਲ ਸਹੀ ਆ ਮੰਮੀ ਦੀ, ਮੈਂ ਆਪਦੀ ਕੋਈ ਚੀਜ਼ ਨਾ ਇਹਨੂੰ ਨਾ ਹੀ ਦਿਆ ਕਰਾਂ।